ਰਾਮਾ ਮੰਡੀ ਸੀਤਲਾ ਮਾਤਾ ਮੰਦਿਰ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੀਤਲਾ ਮਾਤਾ ਮੰਦਿਰ ਕਮੇਟੀ ਪ੍ਰਧਾਨ ਡਿਪਟੀ ਰਾਮ ਅਤੇ ਸਮੁੱਚੀ ਟੀਮ ਦੀ ਅਗਵਾਈ ਵਿੱਚ ਮੰਡੀ ਨਿਵਾਸੀਆਂ ਦੇ ਸਹਿਯੋਗ ਦੁਆਰਾ ਮਾਤਾ ਦੀ ਚੌਂਕੀ ਲਗਾਈ ਗਈ। ਇਸ ਮੌਕੇ ਉੱਘੇ ਗਾਇਕਾਂ ਦੁਆਰਾ ਮਾਤਾ ਦਾ ਗੁਣਗਾਨ ਕਰਕੇ ਸ਼ਰਧਾਲੂਆਂ ਨੂੰ ਝੂਮਣ ਲਾ ਦਿੱਤਾ। ਵੱਡੀ ਗਿਣਤੀ ਵਿੱਚ ਪਹੁੰਚੇ ਸ਼ਰਧਾਲੂਆਂ ਨੇ ਸਰਧਾ ਭਾਵਨਾ ਨਾਲ ਮੱਥਾ ਟੇਕਿਆ। ਉੱਥੇ ਹੀ ਕਮੇਟੀ ਵੱਲੋਂ ਆਏ ਹੋਏ ਸ਼ਰਧਾਲੂਆਂ ਲਈ ਲੰਗਰ ਵੀ ਅਟੁੱਟ ਵਰਤਾਏ ਗਏ। ਇਸ ਮੌਕੇ ਪ੍ਰਬੰਧਕ ਕਮੇਟੀ ਦੁਆਰਾ ਆਏ ਹੋਏ ਮਹਿਮਾਨਾਂ ਨੂੰ ਵਿਸ਼ੇਸ਼ ਰੂਪ ਵਿੱਚ ਸਨਮਾਨਿਤ ਵੀ ਕੀਤਾ ਗਿਆ। ਰਾਮਾ ਮੰਡੀ ਤੋਂ ਪਰਮਜੀਤ ਸਿੰਘ ਲਹਿਰੀ ਦੀ ਰਿਪੋਰਟ।
ਇਸ ਸਾਲ ਵੀ ਜੈ ਮਾਤਾ ਸ਼ੀਤਲਾ ਮੰਦਰ ਕਮੇਟੀ ਵਿੱਚ ਜਾਗਰਣ ਕਰਵਾਇਆ ਗਿਆ। ਸਾਰੇ ਮੰਡੀ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਸੀਤਲਾ ਮਾਤਾ ਦਾ ਮੰਦਿਰ ਆ, ਜਿਹੜਾ ਕੋਈ ਸੱਚੇ ਮਨ ਨਾਲ ਸੁੱਖ ਕੇ ਜਾਊਗਾ, ਸਭ ਮੁਰਾਦਾਂ ਪੂਰੀਆਂ ਹੁੰਦੀਆਂ ਉਹਦੀਆਂ। ਸਾਡੇ ਅਧਰੰਗ ਹੋ ਗਿਆ ਸੀ, ਸਾਨੂੰ ਵੀ ਮਾਤਾ ਨੇ ਸਾਨੂੰ ਪਰਚਾ ਦਿੱਤਾ ਤਾਂ ਸਾ- ਅਸੀਂ ਠੀਕ ਆ, ਹੁਣ ਤੁਰਨ ਜਾ ਲੱਗਦੇ ਆ, ਕਰਦੇ ਆ, ਕੰਮਕਾਰ ਕਰਦੇ ਆ, ਮੰਦਿਰ 'ਚ ਸੇਵਾ ਕਰਦੇ ਆ ਮਾਤਾ ਦੀ। ਮਾਤਾ ਦੇ ਸਹੀ ਢੰਗ ਨਾਲ ਆਪਦਾ ਆਦਰ ਮਾਣ ਨਾਲ ਸੁੱਖ ਕੇ ਜਾਵੇ ਨੇਮ ਨਾਲ, ਤੇ ਸਾਰੀਆਂ ਮੁਰਾਦਾਂ ਪੂਰੀਆਂ ਕਰਦੀ ਆ, ਮਾਨਵ ਭਾਵਨਾ ਪੂਰੀਆਂ ਹੁੰਦੀਆਂ ਇੱਥੇ ਇੱਥੇ।
ਵਿੱਚ ਸ਼ੀਤਲਾ ਮਾਤਾ ਮੰਦਿਰ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਾਗਰਣ ਕਰਵਾਇਆ ਗਿਆ ਹੈ। ਸਾਰੀ ਮੰਡੀ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਪੂਜਨ ਅ, ਜਿਹੜੀ ਉਹ ਮੈਂ- ਪੂਜਨ ਦੀ ਰਸਮ ਕਿਹਨੇ ਕੀਤੀ?
ਪੂਜਨ ਦੀ ਰਸਮ ਬਾਲਾ ਜੀ ਫੀਡ ਫੈਕਟਰੀ।
ਪੂਜਨ ਦੀ ਰਸਮ ਬਾਲਾ ਜੀ ਫੀਡ ਫੈਕਟਰੀ ਵੱਲੋਂ ਕੀਤੀ ਗਈ ਹੈ ਅਤੇ ਦੁਰਗਾ ਮਾਤਾ ਦੁਰਗਾ ਮਾਤਾ ਪੂਜਨ ਦੀ ਰਸਮ ਜੀਤ ਰਾਮ ਭੰਡੋਰੀਆ ਵੱਲੋਂ ਕੀਤੀ ਗਈ ਹੈ।
ਪੂਜਾ ਸ਼ੀਤਲਾ ਮਾਤਾ ਦੀ ਪੂਜਨ ਜੀਤ ਰਾਮ ਭੰਡੋਰੀਆ, ਝੰਡੇ ਦੀ ਰਸਮ ਬੀਬੀ ਬਲਜਿੰਦਰ ਕੌਰ।
ਝੰਡੇ ਦੀ ਰਸਮ ਸ਼੍ਰੀਮਤੀ ਬਲਜਿੰਦਰ ਕੌਰ ਐਮਐਲਏ ਵੱਲੋਂ ਕੀਤੀ ਗਈ ਹੈ। ਸਾਰੀ ਮੰਡੀਆਂ ਦਾ ਧੰਨਵਾਦ ਕਰਦੇ ਹਾਂ।
ਸਾਰਿਆਂ ਨੂੰ ਜੀ।